ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ। ਕਿਸਾਨ ਦੋਸਤੋ, ਅੱਜ ਮੈਂ ਤੁਹਾਡੇ ਨਾਲ ਆਪਣੀ ਦੋ ਸੌ ਬਾਈ ਦੀ ਕਣਕ ਦੀ ਵੈਰਾਈਟੀ ਦਾ ਜੋ ਝਾੜ ਚੜਿਆ ਹੈ, ਉਸ ਬਾਰੇ ਗੱਲ ਕਰਨ ਜਾ ਰਿਹਾ ਹਾਂ। ਕਿਸਾਨ ਦੋਸਤੋ, ਆਪਾਂ ਇਸ ਵਾਰ ਕਣਕ ਦੀ ਵੈਰਾਈਟੀ ਦੋ ਸੌ ਬਾਈ ਬੀਜੀ ਸੀ, ਜੋ ਕਿ ਆਪਾਂ ਪਿਛਲੇ ਦਿਨੀ ਵੱਢੀ ਹੈ। ਉਸ ਦਾ ਝਾੜ ਬਹੁਤ ਹੀ ਵਧੀਆ ਰਿਹਾ ਹੈ। ਇਹ ਦੋ ਸੌ ਬਾਈ ਵੈਰਾਈਟੀ ਦਾ ਝਾੜ ਕਿਸਾਨ ਦੋਸਤੋ ਆਪਣਾ ਚੌਂਹਠ ਮਣ ਚੜਿਆ ਹੈ ਤੇ ਇਸ ਤੇ ਆਪਾਂ ਕੁਝ ਜ਼ਿਆਦਾ ਖਾਸ ਖਰਚਾ ਵੀ ਨਹੀਂ ਕੀਤਾ। ਆਮ ਆਪਣੇ ਕਿਸਾਨ ਦੋਸਤ ਤਿੰਨ ਤਿੰਨ ਗੱਟੇ ਖਾਦ ਪਾ ਦਿੰਦੇ ਹਨ, ਯੂਰੀਆ ਖਾਦ ਜੋ ਪਾਉਂਦੇ ਹਨ, ਪਰ ਆਪਾਂ ਇਸ ਤੇ ਡੇਢ ਗੱਟਾ ਯੂਰੀਆ ਖਾਦ ਪਾਈ ਹੈ ਅਤੇ ਇਸ ਤੇ ਜ਼ਿਆਦਾ ਸਪਰੇਆਂ ਦਾ ਵੀ ਖਰਚਾ ਨਹੀਂ ਕੀਤਾ। ਸਿਰਫ ਇੱਕ ਗੁਲੀ ਵਾਲੇ ਕੀੜੇ ਵਾਲੀ ਸਪਰੇਅ ਕੀਤੀ ਹੈ ਅਤੇ ਉਸ ਤੋਂ ਇਲਾਵਾ ਇੱਕ ਫੰਗਸ ਵਾਲੀ ਸਪਰੇਅ ਕੀਤੀ ਹੈ ਕਿਸਾਨ ਦੋਸਤੋ, ਅਤੇ ਇੱਕ ਤੇਲੇ ਵਾਲੀ ਨੋਰਮਲ ਜੀ ਸਪਰੇਅ ਕੀਤੀ ਹੈ। ਕੁਝ ਜ਼ਿਆਦਾ ਖਾਸ ਮਹਿੰਗੀਆਂ ਸਪਰੇਆਂ ਨਹੀਂ ਕੀਤੀਆਂ ਤੇ ਫਸਲ ਦਾ ਝਾੜ ਬਹੁਤ ਵਧੀਆ ਨਿਕਲਿਆ ਹੈ। ਕਿਸਾਨ ਦੋਸਤੋ, ਇਹ ਵੈਰਾਈਟੀ ਬਹੁਤ ਹੀ ਵਧੀਆ ਹੈ ਤੇ ਮੈਂ ਜੋ ਵੀ ਜਾਣਕਾਰੀ ਜ਼ਰੂਰੀ ਸਮਝਦਾ ਸੀ ਤੁਹਾਡੇ ਨਾਲ ਸਾਂਝੀ ਕਰਨੀ, ਸੋ ਮੈਂ ਸਾਂਝੀ ਕਰ ਰਿਹਾ ਹਾਂ। ਤੁਸੀਂ ਵੀ ਕਿਸਾਨ ਦੋਸਤੋ ਕਮੈਂਟ ਕਰਕੇ ਦੱਸੋ ਕਿ ਤੁਹਾਡੀ ਕਣਕ ਦਾ ਝਾੜ ਕਿੰਨਾ ਨਿਕਲਿਆ ਹੈ ਅਤੇ ਕਿਹੜੀ ਵੈਰਾਈਟੀ ਸੀ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।